ਹਾਂਜੀ, ਸਵਾਗਤ ਆ ਤੁਹਾਡੇ ਆਪਣੇ YouTube ਤੇ Instagram channel Guri dairy farm Deepgarh ਦੇ ਵਿੱਚ। ਜਿਹੜੇ ਮੇਰੇ ਭਰਾ ਪਹਿਲੀ ਵਾਰ ਵੀਡੀਓ ਦੇਖਦੇ ਆ ਬਾਈ ਜੀ, ਉਹਨਾਂ ਨੂੰ ਰਿਕਵੈਸਟ ਆ ਵੀ ਚੈਨਲ ਨੂੰ Subscribe ਤੇ ਫੋਲੋ ਜ਼ਰੂਰ ਕਰਿਆ ਕਰੋ। ਤੇ ਬਾਈ ਜੀ, ਮੇਰਾ ਮੋਬਾਈਲ ਨੰਬਰ ਹੈਗਾ ਬਾਹਠ ਅੱਠ ਸੌ ਇੱਕ ਸੈਂਤੀ ਤਿੰਨ ਸੌ ਪੱਚੀ। ਕੋਈ ਐਡ ਲਵਾਉਣੀ ਹੁੰਦੀ ਹੈ, ਕਿਸੇ ਵੀ ਮੱਝ ਜਾਂ ਗਾਂ ਦੀ ਕੋਈ ਸੇਲ ਕਰਨਾ ਪਸ਼ੂ ਜਾਂ ਕੋਈ ਵੀ ਸੰਦ, ਮੇਰੇ ਨਾਲ ਐਡ ਤੁਸੀਂ ਸੰਪਰਕ ਕਰ ਸਕਦੇ ਹੋਗੇ। ਵੀਰ ਦਾ ਮੋਬਾਈਲ ਨੰਬਰ ਹੈਗਾ ਬਾਈ ਜੀ ਸੱਤਰ ਅੱਠ ਸੌ ਤਿਹੱਤਰ ਪੰਜਾਹ ਅੱਠ ਸੌ ਉਣਹੱਤਰ ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਇਹ ਟਰਾਲੀ ਹੈਗੀ ਆ ਤੇਰਾਂ ਸੱਤ ਦੀ ਆ ਟਰਾਲੀ ਬਾਈ ਜੀ, ਇਹ ਤੇਰਾਂ ਸੱਤ ਦੀ ਟਰਾਲੀ ਆ। ਪੂਰੀ ਘੈਂਟ ਟਰਾਲੀ ਬਣੀ ਹੋਈ ਆ ਬਾਈ ਜੀ। ਰੰਗ ਪੇਂਟ ਚੈੱਕ ਕਰੋ, ਐਨ ਪੂਰਾ ਤਸੱਲੀਦਾਰ ਰੰਗ ਹੋਇਆ ਵਾ। ਡਬਲ ਟਾਇਰੀ ਟਰਾਲੀ ਆ ਬਾਈ ਜੀ। ਟਾਇਰ ਤੇ ਫਰਸ਼ ਵਗੈਰਾ, ਵਾੜ ਵਗੈਰਾ ਬਿਲਕੁਲ ਵੇਦ ਆਗਾ, ਪੱਤੀ ਵਾਲਾ ਬੈੱਡ ਲੱਗਿਆ ਹੋਇਆ ਗਾ। ਪੂਰੀ ਫੁਲ ਹੈਵੀ ਟਰਾਲੀ ਬਣੀ ਹੋਈ ਆ। ਤੇ ਏਰੀਆ ਬਾਈ ਜੀ ਤਰਨ ਤਾਰਨ ਆ। ਵੀਰ ਕਹਿੰਦਾ ਵੀ ਵੱਧ ਤਾਂ ਤਰਨ ਤਾਰਨ ਵਾਲੀ ਕਾਲ ਕਰਨ ਆਪਾਂ ਨੂੰ। ਤੇ ਡਿਮਾਂਡ ਹੈਗੀ ਹੈ ਇੱਕ ਲੱਖ ਤੇ ਸੱਠ ਹਜ਼ਾਰ ਰੁਪਈਆ ਬਾਈ ਜੀ। ਮੌਕੇ ਤੇ ਵੀਰ ਕਹਿੰਦਾ ਆਪਾਂ ਇਹ ਚੋਂ ਵੀ ਮਾਣ ਤਾਣ ਕਰ ਦਿਆਂਗੇ। ਪੂਰੀ ਸੋਹਣੀ ਤੇ ਫੁਲ ਹੈਵੀ ਵਧੀਆ ਟਰਾਲੀ ਬਣੀ ਹੋਈ ਹੈਗੀ, ਤੇਰਾਂ ਸੱਤ ਦੀ ਟਰਾਲੀ ਆ ਬਾਈ ਜੀ, ਇਹ ਚੈੱਕ ਕਰ ਸਕਦੇ ਹੋ। ਜੇ ਬਾਈ ਜੀ ਵੀਡੀਓ ਚੰਗੀ ਲੱਗਦੀ ਆ, ਸ਼ੇਅਰ ਤੇ ਲਾਈਕ ਮੇਰੇ ਭਰਾ ਬਣੇ ਜਰੂਰ ਕਰ ਦਿਆ ਕਰੋ ਯਾਰ, ਚੈਨਲ ਨੂੰ ਫੋਲੋ ਕਰੋ। ਧੰਨਵਾਦ ਜੀ।